ਕੋਈ ਗੱਲ ਨਹੀਂ ਪਰ ਸੱਚੇ ਵਿੱਚ ਗੱਲਾਂ ਕਰੀ ਜੀ ਨਾ ਇੱਥੇ ਪਤਾ ਕੀ ਆ ਟੀਕੇ ਲਾਉਂਦੀਆਂ ਕੁੜੀਆਂ ਬੜਾ ਵੱਸ ਦਰਦੀਆਂ ਇੰਦਾਂ ਦੀ ਹੈਗੀ ਤੂੰ ਮੇਰਾ ਨੰਬਰ ਲੈ ਲਓ ਮੈਂ ਰੱਪਰ ਜਾਉਂਦਾ ਤੇ ਚੁੱਪ ਚੁੱਪ ਫੋਟੋਆਂ ਲਿਖੋ ਕਿ ਤੀ ਇੱਕ ਦਾ ਮੈਂ ਕੋਈ ਖੁਦ ਸਾਡੇ ਨਹੀਂ ਜਾ ਰਿਹਾ ਜਦੋਂ ਆ ਰਿਹਾ ਲਾ ਸਿੱਕ ਤੋਂ ਮਤਲਬ ਕੀ ਕਰਨਗੇ ਆਏ ਅੰਬਰ ਸਾਡੇ ਯਾਰ ਐਕਚੁਅਲੀ ਆਪਣਾ ਪੂਰਾ ਸੈਜੂਰ ਕੰਪਲੀਟ ਕੀਤਾ ਸੀਗਾ ਕੱਲ ਮੇਰਾ ਜਨਮ ਦਿਨ ਸੀਗਾ ਤੇ ਮੈਂ ਕਰਕੇ ਬੋਲ ਦਿੰਦਾ ਕਿ ਮੈਂ ਸਾਡੇ ਕੋਲ ਆ ਕੇ ਜੀ ਆ ਨੰਬਰ ਆ ਮੇਰਾ ਆ ਤੁਸੀਂ ਬਾਹਰ ਖੜਾ ਹੋ ਮੈਂ ਬਾਹਰ ਨੂੰ ਗਿਰਾਉਣਾ ਹੈ ਅੱਧ ਨੰਬਰ ਲਿਖਿਆ ਹੋਇਆ ਹੈ ਇੱਕ ਕੰ ਦਾ ਲਿਖਿਆ ਹੈ ਇੱਕ ਕੰ ਦਾ ਲਿਖਿਆ ਹੈ ਬਹੁਤ ਆਪ ਨੂੰ ਪੂਰਾ ਹੋਰ ਕੋਈ ਨਹੀਂ ਸੀ ਹੋਈ ਭਾਜੀ ਇਹ ਮੇਰੀ 2015 ਦੀ ਜਾਨ ਹੈ ਨਹੀਂ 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 ਭਾਜੀ ਚੈੱਕ ਕਰ ਲਓ ਇਹ ਮੇਰੇ ਚਿਕਨ ਬਾਕਸ ਹੋਇਆ ਵਾ ਮੈਂ ਝੂਠ ਨਹੀਂ ਬੋਲਦੀ ਮੇਰੇ ਲੱਗਦਾ ਕਿ ਨਹੀਂ ਜਾਣੇ ਗਏ ਹਾਂ अमीर लक्खी चिकन मैं सौदा से बेली जो बोलางी बैठो ना छोड़ देना नहीं नहीं तू भी हम ਮਨ ਲੋੜ ਹੈ ਜਿੰਨੇ ਲੋਕਾਂ ਨੂੰ ਕਰਦੀ ਨਾ ਉਧਰ ਨਹੀਂ ਨਾ ਹੁੰਦੇ ਬੰਦੇ ਮੈਨੂੰ ਤੋੜ ਕੇ ਲੋੜ ਹੈ ਜੀ ਦਾ ਅੱਛਾ ਹਲੋ ਮੈਨੂੰ ਕੋਲ ਵਗ ਰਹੇ ਹੁਣ ਮੈਂ ਕੋਈ ਨਾ ਕਰ ਰਿਹਾ ਹਾਂ ਉਹ ਦੇਖੋ ਜੀ ਆ ਮੇਰੀ ਮਾਂ ਬਾਪ ਸਾਡੇ ਖਨੋਤਾ ਵਾਂ ਤੇ ਉਹ ਜਿਹੜੀ ਕੁੜੀ ਦੀ ਅਸੀਂ ਹਲਪ ਕੀਤੀ ਉਹ ਹਾਲੇ ਵੀ ਜਾ ਕੇ ਮੰਗਦੀ ਦੀ ਹੈ ਜਦ ਵੀ ਉਹਦੀ ਹਲਪ ਪੂਰੀ ਹੋ ਗਈ ਆ ਉਹ ਹਾਲੇ ਵੀ ਜਾ ਕੇ ਮੰਗਦੀ ਵੀ ਮੈਂ ਤੁਹਾਨੂੰ ਲਾਗੋ ਜਾ ਕੇ ਦਿਖਾਣਾ ਉਹਦੀ ਵੀਡੀਓ ਨਾ ਤੇ 1 ਮਿੰਟ ਰੁਕੇ ਹੋ ਭੈਣੇ ਲੈ ਵੀ ਨੀ ਪੂਰੇ ਹੋਏ ਜਿਹਰੇ ਵੇ ਅਧਰਾ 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 ਭੈਣੇ ਖਲੋਖ ਲੋਖ ਲੋਖ ਲੋ ਅਧਰਾ ਅਧਰਾ ਇਧਰ ਆ ਇਧਰ ਖਲੋ ਵੀਡੀਓ ਬਣਾਣੀ ਏ ਤੇਰੀ ਦਸਤ ਕਿੱਥੇ ਕਾ ਬੈਠੇ ਇਹ ਦੇਖ ਲੋ ਤੇਰੇ ਦੋ ਗੋਲੀਆਂ ਦੇ ਕੰਮ ਦੇਖੋ ਮੇਰੇ ਕੱਪੜੇ ਨਾ ਹਵਾ ਲੋ ਭੈਣੇ ਇਹ ਬਾੜ ਤਾਂ ਮੈਂ ਤੇਰੇ ਨੂੰ ਤੁਹਾਨੂੰ ਕੁਝ ਨਹੀਂ ਆਉਣਾ। ਖਾ ਦਾ ਤੋ ਪੈਸੇ ਲੈ ਗਏ ਤੇ ਆ ਕੰਮ ਕਰਦੀਆਂ ਵਾ।